ਇੱਕ ਵਾਰ ਫਿਰ ਤੋਂ ਮੁੜ ਹਾਜ਼ਰ ਹੋਏ ਹਾਂ ਤਾਜ਼ਾ ਖਬਰ ਲੈ ਕੇ। chardikla punjab channel ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਦੁੱਧ ਦੇ ਪੈਸਿਆਂ ਦੇ ਲੈਣ ਦੇਣ ਦੇ ਚੱਕਰ ਵਿੱਚ ਪਿੰਡ ਭਿੱਟੇਵੱਡ ਦੇ ਹਰਜੀਤ ਸਿੰਘ, ਬਚਿੱਤਰ ਸਿੰਘ ਅਤੇ ਹਰਜੀਤ ਸਿੰਘ ਦੇ ਪੁੱਤਰ ਨੇ ਧੋਖੇ ਨਾਲ ਦੋਧੀ ਨੂੰ ਆਪਣੇ ਘਰ ਬੁਲਾ ਕੇ ਉਸ ਨੂੰ ਬੰਦੀ ਬਣਾ ਕੇ ਉਸ ਦੀ ਬੁਰੀ ਤਰ੍ਹਾਂ ਕੁੱਟ ਮਾਰ ਕੀਤੀ ਅਤੇ ਰੱਸੀ ਨਾਲ ਗਲਾ ਘੁੱਟ ਕੇ ਕਥਿਤ ਤੌਰ ਤੇ ਉਸ ਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਇਹ ਦੋਸ਼ ਲਗਾਉਂਦੇ ਹੋਏ ਪਿੰਡ ਭਿੱਟੇਵੱਡ ਦੇ ਹੀ ਵਾਸੀ ਹਰਦੇਵ ਸਿੰਘ ਨੇ ਦੱਸਿਆ ਕਿ ਉਹ ਇਸ ਵਕਤ ਪਿੰਡ ਮਾਹਲ ਵਿਖੇ ਦੁੱਧ ਦੀ ਡੇਅਰੀ ਚਲਾਉਂਦਾ ਹੈ। ਦੋ ਦਿਨ ਪਹਿਲਾਂ ਉਸਦੇ ਪਿੰਡ ਦੇ ਵਾਸੀ ਹਰਜੀਤ ਸਿੰਘ ਨੇ ਉਸ ਨੂੰ ਫੋਨ ਕੀਤਾ ਕਿ ਉਹ ਅੱਡਾ ਬੌਲੀ ਤੋਂ ਉਨ੍ਹਾਂ ਦੀ ਫੀਡ ਲੱਦ ਕੇ ਲੈ ਆਵੇ। ਉਸਨੇ ਦੱਸਿਆ ਕਿ ਬੌਲੀ ਤੋਂ ਫੀਡ ਲਦਵਾ ਕੇ ਹਰਜੀਤ ਸਿੰਘ ਵੀ ਉਸਦੇ ਨਾਲ ਗੱਡੀ ਵਿੱਚ ਬੈਠ ਗਿਆ। ਉਸਨੇ ਘਰ ਪਹੁੰਚ ਕੇ ਗੱਡੀ ਆਪਣੇ ਘਰ ਦੇ ਅੰਦਰ ਲਗਵਾ ਲਈ ਤੇ ਗੇਟ ਬੰਦ ਕਰਕੇ ਉਸਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਉਸ ਨੂੰ ਬੰਦੀ ਬਣਾ ਕੇ ਉਸਦੀ ਬੁਰੀ ਤਰ੍ਹਾਂ ਕੁੱਟ ਮਾਰ ਕੀਤੀ ਅਤੇ ਰੱਸੀ ਨਾਲ ਗਲਾ ਘੁੱਟ ਕੇ ਉਸ ਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ। ਉਸ ਦੀਆਂ ਚੀਕਾਂ ਤੇ ਰੌਲਾ ਸੁਣ ਕੇ ਪਿੰਡ ਦੇ ਕੁਝ ਲੋਕਾਂ ਨੇ ਉਸ ਨੂੰ ਚਾਰ ਘੰਟਿਆਂ ਬਾਅਦ ਉਕਤ ਵਿਅਕਤੀਆਂ ਦੇ ਚੁੰਗਲ ਵਿੱਚੋਂ ਛੁਡਵਾਇਆ। ਉਸਨੇ ਦੱਸਿਆ ਕਿ ਉਸਨੇ ਪੁਲਿਸ ਥਾਣਾ ਰਾਜਾਸਾਂਸੀ ਵਿਖੇ ਦਰਖਾਸਤ ਦਿੱਤੀ, ਪਰ ਤਿੰਨ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ। ਉਸਨੇ ਇਹ ਵੀ ਦੋਸ਼ ਲਾਇਆ ਕਿ ਉਕਤ ਵਿਅਕਤੀਆਂ ਨੇ ਉਸ ਦੀ ਗੱਡੀ ਵਿੱਚੋਂ ਕਮੇਟੀ ਦੇ ਰੱਖੇ ਇੱਕ ਲੱਖ ਰੁਪਏ ਵੀ ਕੱਢ ਲਏ। ਇਸ ਸਬੰਧੀ ਡੀ ਐਸ ਪੀ ਕਰਨ ਸ਼ਰਮਾ ਨਾਲ ਗੱਲ ਕਰਨ ਤੇ ਉਨ੍ਹਾਂ ਕਿਹਾ ਕਿ ਉਨ੍ਹਾਂ ਪਾਸ ਦਰਖਾਸਤ ਆਈ ਹੈ ਅਤੇ ਅਸੀਂ ਪੀੜਤ ਵਿਅਕਤੀ ਹਰਦੇਵ ਸਿੰਘ ਦਾ ਮੈਡੀਕਲ ਕਰਵਾ ਲਿਆ ਹੈ ਅਤੇ ਜੋ ਵੀ ਰਿਪੋਰਟ ਆਵੇਗੀ ਉਸ ਦੇ ਆਧਾਰ ਤੇ ਦੋਸ਼ੀਆਂ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਰਦੇਵ ਸਿੰਘ ਮੇਰਾ ਨਾਂ ਹੈ, ਪਿੰਡ ਭਿੱਟੇਵੱਡ। ਮੈਂ ਦੁੱਧ ਦਾ ਕੰਮ ਕਰਦਾ ਵੀਰ ਜੀ, ਮੇਰੀ ਅੰਮ੍ਰਿਤਸਰ ਡੇਅਰੀ ਮਾਲੀ। ਤੇ ਮੈਂ ਸਵੇਰੇ ਦੁੱਧ ਦਾ ਕੰਮ ਕਰ, ਸਵੇਰੇ ਦੁੱਧ ਲੈਣ ਚੱਲਿਆ ਪਿੰਡੋਂ ਤੇ ਹਰਜੀਤ ਸਿੰਘ ਦਾ ਫੋਨ ਆਉਂਦਾ ਵੀ ਮੇਰੀ ਫੀਡ ਲੱਦੀ ਹੈ ਜੀ ਸੱਤ ਵਜੇ।
ਕੈਪਸ਼ਨ: ਆਪਣੀ ਹੱਡ ਬੀਤੀ ਦੱਸਦੇ ਹੋਏ ਕੁੱਟਮਾਰ ਦੇ ਸ਼ਿਕਾਰ ਹੋਏ ਦੋਧੀ ਹਰਦੇਵ ਸਿੰਘ। ਦੋ ਉਸ ਦੇ ਗਲੇ ਵਿੱਚ ਪਏ ਹੋਏ ਰੱਸੀ ਨਾਲ ਗਲਾ ਘੁੱਟਣ ਦੇ ਨਿਸ਼ਾਨ ਅਤੇ ਤਿੰਨ ਕਾਨੂੰਨੀ ਕਾਰਵਾਈ ਬਾਰੇ ਦੱਸਦੇ ਹੋਏ ਡੀ ਐਸ ਪੀ ਕਰਨ ਸ਼ਰਮਾ।
ਤੇ ਮੈਂ ਫੀਡ ਲੱਦ ਲਈ ਬੌਲੀਓਂ, ਬੌਲੀਓਂ ਫੀਡ ਲੱਦ ਕੇ ਮੈਂ ਸਾਰਾ ਦੁੱਧ ਆਪਣਾ ਇਕੱਠਾ ਕਰ ਲਿਆ। ਇਕੱਠਾ ਕਰਕੇ ਦੁੱਧ ਤੇ ਹਰਜੀਤ ਸਿੰਘ ਦਾ ਦੁੱਧ ਮੈਂ ਚਵਾ ਕੇ ਨਾਲ ਲੈ ਕੇ ਨਾਲ ਮੇਰੀ ਗੱਡੀ ਤੇ ਬਹਿ ਗਿਆ।
ਖਾਸ report madam bureau chief Gurvinder Kaur Gill.
ਭਿੱਟੇ ਵੱਢਦਾ ਜੀ ਇਹ ਵੀ ਭਿੱਟੇ ਵੱਢੋਂ ਇਹਦੇ ਇਹਦੇ ਚੱਲ ਗਏ ਡੇਰੇ ਦੇ, ਇਹਦੇ ਘਰ ਲੈ ਗਿਆ ਮੈਨੂੰ। ਘਰ ਜਾ ਕੇ ਗੇਟ ਖੋਲ ਕੇ ਇਹਨੇ ਮੇਰੀ ਗੱਡੀ ਵਾੜ ਲਈ ਅੰਦਰ, ਅੰਦਰ ਵਾੜ ਕੇ ਫੀਡ ਲਾਈ ਤੇ ਨਾਲ ਮੁੜ ਕੇ ਇਹਨੇ ਗੇਟ ਕਰ ਲਿਆ ਬੰਦ। ਦਰਵਾਜ਼ਾ ਬੰਦ ਕਰਕੇ ਤੇ ਮੈਨੂੰ ਬੰਦੀ ਬਣਾ ਲਿਆ। ਮੇਰੇ ਗਲ 'ਚ ਰੱਸੀ ਪਾ ਲਈ ਇਹਨੇ ਤੇ ਪਿੱਛੋਂ ਬਾਹਾਂ ਬੰਨ੍ਹ ਲਈਆਂ ਤੇ ਮੈਨੂੰ ਬੁਰਾ ਗਾਲੀ ਗਲੋਚ ਕੀਤਾ। ਮੇਰੀ ਪੱਗ ਲਾਹੀ ਇਹਨਾਂ, ਬਹੁਤ ਬੇਇੱਜ਼ਤੀ ਕੀਤੀ, ਬਹੁਤ ਜਾਨੋਂ ਮਾਰਨ ਦੀ ਪੂਰੀ ਰੱਸੀ ਨਾਲ ਪੂਰਾ ਘੁੱਟਿਆ ਨਾ, ਬਹੁਤ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਬਾਹਰੋਂ ਲੋਕੀ ਪੈਲੀ ਪੂਲੀ ਵਾਹੁੰਦੇ, ਲਾਗੋਂ ਟਰੈਕਟਰ ਵਾਹੁੰਦੇ, ਉਹਨਾਂ ਆਵਾਜ਼ਾਂ ਵੂਜਾਂ ਸੁਣੀਆਂ ਤੇ ਉਹਨਾਂ ਮੈਨੂੰ ਛਡਾਇਆ। ਕਦੀ ਮੈਨੂੰ ਚੈੱਕ ਤੇ ਸਾਈਨ ਕਰਕੇ ਦੇ ਜਾਂਦੇ, ਕਦੀ ਜਾਂਦੇ ਗੂਗਲ ਪੇ ਖੋਲ ਤੇ ਉਹ 'ਤੇ ਦੱਸ ਬੈਲੈਂਸ ਕਿੰਨਾ ਤੇਰਾ, ਕਦੀ ਸਾਨੂੰ ਸਟਾਂਪ ਤੇ ਲਿਖ ਕੇ ਦੇ, ਇੱਥੇ ਸਾਈਨ ਕਰਕੇ ਦੇ ਕਿੰਨੇ ਪੈਸੇ ਤੇਰੇ ਕੋਲ ਹੈਗੇ ਕਿੰਨੇ ਨਹੀਂ। ਇੱਕ ਲੱਖ ਰੁਪਏ ਦੀ ਕਮੇਟੀ ਚੁੱਕੀ, ਉਹ ਵੀ ਇਹਨਾਂ ਗੱਡੀ ਚੋਂ ਕੱਢ ਲਈ। ਤਿੰਨ ਜਣੇ ਤਿੰਨ ਜਣੇ ਸੀ, ਬਚਿੱਤਰ ਸਿੰਘ, ਹਰਜੀਤ ਸਿੰਘ, ਇੱਕ ਉਹਨਾਂ ਦਾ ਹਰਜੀਤ ਸਿੰਘ ਦਾ ਲੜਕਾ ਹੈ ਨਾਲ। ਤਿੰਨਾਂ ਜਣਿਆਂ ਮੈਨੂੰ ਬੰਦੀ ਬਣਾ ਛੱਡਿਆ, ਚਾਰ ਘੰਟੇ ਬੰਦੀ ਬਣਾ ਛੱਡਿਆ, ਨਾਲੇ ਸਾਰਾ ਦੁੱਧ ਸਾਰਾ ਸੱਤਿਆਨਾਸ਼ ਖਰਾਬ ਕਰਤਾ। ਬਹੁਤ ਕੁੱਟਮਾਰ ਕੀਤੀ ਜੀ, ਬਹੁਤ ਜ਼ਿਆਦਾ ਉਹਨਾਂ ਬੰਦੀ ਬਣਾ ਗਿਆ ਮੈਨੂੰ। ਪੁਲਿਸ ਨੂੰ ਦਰਖਾਸਤ ਦਿੱਤੀ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਜੀ। ਤਿੰਨ ਦਿਨ ਹੋ ਗਏ ਵੀਰ ਜੀ ਅੱਜ ਦਰਖਾਸਤ ਦਿੱਤੀ ਨੂੰ, ਕੋਈ ਕਾਰਵਾਈ ਨਹੀਂ ਹੋਈ। ਮੈਂ ਬੇਨਤੀ ਕਰਦਾ ਐਸ ਐਸ ਪੀ ਨੂੰ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ ਕਿ ਮੈਨੂੰ ਕੋਈ ਇਨਸਾਫ ਦਿੱਤਾ ਜਾਵੇ, ਨਹੀਂ ਤਾਂ।
ਭਿੱਟੇਵੱਡ ਦਾ ਕੇਸ ਹੈ, ਇੱਕ ਬੰਦੇ ਨੂੰ ਅ, ਬੰਦੀਕ ਬਣਾ ਕੇ ਉਹਦੇ ਗਲ 'ਚ ਰੱਸੀ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ, ਕੀ ਮਾਮਲਾ ਜੀ?
ਇਹ ਅ, ਪਰਸੋਂ ਦੀ ਘਟਨਾ ਹੈ। ਸਾਡੇ ਕੋਲ ਕੰਪਲੇਂਟ ਆਉਂਦੀ ਹੈ ਕਿ ਹਰਦੇਵ ਸਿੰਘ ਅ, ਵਾਸੀ ਭਿੱਟੇਵੱਡ, ਜੋ ਕਿ ਹਰਜੀਤ ਸਿੰਘ ਤੇ ਬਚਿੱਤਰ ਸਿੰਘ ਦੇ ਖਿਲਾਫ ਕੰਪਲੇਂਟ ਕਰਦਾ ਹੈ। ਹਰਦੇਵ ਸਿੰਘ ਅ, ਦੁੱਧ ਦੀ ਡੇਅਰੀ ਤੇ ਕੰਮ ਕਰਦਾ ਹੈ। ਇਹਦਾ ਕੁਝ ਪੈਸਿਆਂ ਦਾ ਲੈਣ ਦੇਣ ਸੀਗਾ ਹਰਜੀਤ ਸਿੰਘ ਤੇ ਬਚਿੱਤਰ ਸਿੰਘ ਨਾਲ, ਜਿਹਦੇ ਕਰਕੇ ਇਹਨਾਂ ਦਾ ਕੋਈ ਝਗੜਾ ਹੋਇਆ। ਜਿਹੜੀ ਗੱਲ ਸਾਡੇ ਸਾਹਮਣੇ ਆਉਂਦੀ ਹੈ ਕਿ ਉਹਨੂੰ ਅ, ਗਲ 'ਚ ਰੱਸੀ ਪਾ ਕੇ ਕੁੱਟਿਆ ਗਿਆ ਹੈ ਤੇ ਹੋਰ ਵੀ ਜਿਹੜੇ ਐਲੀਗੇਸ਼ਨਸ ਨੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤੇ ਜਿਹੜੀ ਅ, ਗਲ 'ਚ ਰੱਸੀ ਪਾ ਕੇ ਕੁੱਟਣ ਵਾਲੀ ਗੱਲ ਹੈ ਉਹਦਾ ਅਸੀਂ ਮੈਡੀਕਲ ਕਰਵਾਇਆ ਤੇ ਮੈਡੀਕਲ ਦੀ ਰਿਪੋਰਟ ਹਜੇ ਅਵੇਟਡ ਹੈ। ਜਿੱਦਾਂ ਹੀ ਉਹਦੀ ਰਿਪੋਰਟ ਸਾਡੇ ਸਾਹਮਣੇ ਆਉਂਦੀ ਹੈ, ਉਹਦੇ ਬੇਸ ਤੇ ਅਸੀਂ ਐਕਸ਼ਨ ਲੈਂਦੇ ਹਾਂ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਦੋਸ਼ੀਆਂ ਦੇ ਖਿਲਾਫ।